ਹਾਂਜੀ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ, ਕੀ ਹਾਲ ਆ ਜੀ? ਠੀਕ ਹੋ ਵੀਰੇ? ਮਾੜਾ ਜਿਹਾ ਨਾ ਕਿਤੇ ਬਾਹਰ ਜਾ ਵੜੀ ਤਾਂ ਫਿਰ ਤੁਹਾਨੂੰ ਪਤਾ ਪਿੱਛੇ ਢੱਲ ਮੱਠ ਤਾਂ ਹੁੰਦੀ ਰਹਿੰਦੀ ਆ। ਆ ਵੱਡੀ ਕਬੂਤਰੀ ਆਪਣੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ, ਚੈੱਕ ਕਰ ਲਓ ਮੇਰਾ ਭਰਾ, ਯਾਨੀ ਕਿ ਬਾਹਲੀ ਆਪਣੀ ਪੁਰਾਣੀ ਵੱਡੀ ਕਬੂਤਰੀ ਆ ਜੀ, ਠੀਕ ਹੈ। ਤੇ ਆ ਚੈੱਕ ਕਰ ਲਓ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਮੇਰਾ ਭਰਾ ਆਪਣੇ ਵੱਲੋਂ ਮੇਰਾ ਭਰਾ ਜੋ ਟਰੀਟਮੈਂਟ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਮੇਰਾ ਵੀਰ, ਠੀਕ ਹੈ। ਲੋਕਾਂ ਵਾਂਗੂ ਐਵੇਂ ਆਸੇ ਪਾਸਿਓਂ ਵੇਖ ਕੇ ਦਵਾਈਆਂ ਦੱਸਣ ਦਾ ਵੀਰੇ ਸਾਨੂੰ ਨਾ ਸ਼ੌਂਕ ਹੈਗਾ ਤੇ ਨਾ ਮੇਰਾ ਭਰਾ ਉਹ ਚੀਜ਼ ਦੱਸੀ ਦੀ ਆ, ਠੀਕ ਹੈ। ਦਵਾਈ ਦੇਵਾਂਗੇ ਮੇਰਾ ਭਰਾ, ਬਚਣਾ ਬਚਾਉਣਾ ਵੀਰੇ ਰੱਬ ਦੇ ਹੱਥ ਵੱਸ, ਆਪਣੇ ਵੱਲੋਂ ਜ਼ੋਰ ਲਾਵਾਂਗੇ ਪੂਰਾ, ਠੀਕ ਹੈ, ਇਹਨੂੰ ਬਚਾਉਣ ਵਾਸਤੇ। ਬਾਕੀ ਵੇਖੋ ਜੀ, ਜਿੰਨੇ ਇਹਦੇ ਸਾਹ ਲਿਖੇ ਹੋਣਗੇ ਉਨੇ ਆਪਦਾ ਪੂਰਾ ਕਰ ਲੂਗੇ ਇਹ। ਤੇ ਮਿਲਦੇ ਹਾਂ ਦਰਸ਼ਕੋ, ਇਹਦਾ ਟਰੀਟਮੈਂਟ ਕਰਕੇ ਦੋ ਚਾਰ ਦਿਨਾਂ ਬਾਅਦ ਤੁਹਾਨੂੰ ਦਵਾਂਗੇ ਆਪਾਂ ਅਪਡੇਟ, ਚੰਗਾ। ਹਾਂਜੀ ਵੀ ਮਿੱਤਰੋ, ਆ ਕਰੋ ਚੈੱਕ ਜੀ, ਠੀਕ ਹੈ। ਦੇਖੋ ਜੀ, ਮਿਹਨਤ ਆਪਾਂ ਕਰੀ ਜੀ ਤੇ ਰੰਗ ਭਾਗ ਲਾਉਣ ਵਾਲਾ ਮੇਰਾ ਵੀਰ ਉਹ ਪਰਮਾਤਮਾ ਆ। ਚੈੱਕ ਕਰ ਲਓ ਮੇਰਾ ਵੀਰ ਮਾਦੀ ਆਪਣੀ ਦੀ ਕੰਡੀਸ਼ਨ। ਤੇ ਖੁਸ਼ੀ ਦੀ ਗੱਲ ਇਹ ਹੈ ਮੇਰਾ ਭਰਾ, ਟਰੀਟਮੈਂਟ ਦੇ ਦੌਰਾਨ ਮੇਰਾ ਵੀਰ ਮਾਦੀ ਆਪਣੀ ਨੇ ਆਂਡੇ ਵੀ ਰੱਖ ਲਏ। ਆਹ ਇਹਦਾ ਕਬੂਤਰ ਆ ਜੀ, ਚੈੱਕ ਕਰ ਲਓ, ਨਾਟ ਫੋਰ ਸੇਲ, ਜਸਟ ਸ਼ੌਂਕ ਦੇ ਲਈ ਆ ਮੇਰਾ ਭਰਾ। ਤੁਹਾਨੂੰ ਵੀਰੇ ਚੀਜ਼ ਮੈਂ ਪ੍ਰੂਫ ਕਰਕੇ ਵਿਖਾਉਣਾ, ਮੇਰੀ ਆਦਤ ਹੈ ਨਹੀਂ ਐਵੇਂ ਫੋਕੀਆਂ ਛੱਡਣ ਦੀ, ਆਪਦੇ ਮੂੰਹੋਂ ਮੇਰਾ ਭਰਾ ਮੀਆਂ ਮਿੱਠੂ ਬਣਨ ਦੀ, ਠੀਕ ਹੈ ਜੀ। ਆ ਮਾਦੀ ਚੈੱਕ ਕਰ ਲਓ ਕਰਾਂ, ਤੁਹਾਡੇ ਸਾਹਮਣੇ ਕੰਡੀਸ਼ਨ ਇਹਦੀ ਕਿਹੋ ਜਿਹੀ ਸੀ ਵੀਰੇ, ਜਦ ਕਿ ਬਹੁਤ ਵੱਡੇ ਆਪਣੀ ਇਹ ਯਾਨੀ ਕਿ ਓਲਡ ਬਰੀਡਰ ਆਪਣਾ ਜੋੜਾ ਆ, ਠੀਕ ਹੈ ਮੇਰਾ ਭਰਾ। ਆਪਣੇ ਖੁੱਡੇ ਦਾ ਮੋਢੀ ਲਾ ਲਓ ਤੁਸੀਂ, ਚੈੱਕ ਕਰ ਲਓ ਮੇਰਾ ਵੀਰ ਜੋ ਇਹਦੀ ਕੰਡੀਸ਼ਨ ਸੀ। ਬਾਕੀ ਮੈਡੀਸਨ ਤੋਂ ਬਾਅਦ ਟਰੀਟਮੈਂਟ ਇਹਦਾ ਹੁਣ ਬਿਲਕੁਲ ਓਕੇ ਆ, ਸਾਦੇ ਦਾਣੇ ਪਾਣੀ ਦੇ ਉੱਤੇ ਮੇਰਾ ਵੀਰ ਆਪਣੀ ਇਹ ਮਾਦੀ ਆ। ਆਂਡਾ ਇਹਨੇ ਰੱਖ ਲਿਆ, ਦੂਜਾ ਆਂਡਾ ਲਾਉਣ ਦੀ ਤਿਆਰੀ ਦੇ ਵਿੱਚ ਆ ਤੁਹਾਡੇ ਸਾਹਮਣੇ ਬਾਈ ਜੀ, ਠੀਕ ਹੈ। ਦਵਾਈ ਮੈਂ ਤੁਹਾਨੂੰ ਉਹੀ ਦੱਸਾਂਗਾ ਜਿਹਦਾ ਰਿਜ਼ਲਟ ਮੈਂ ਖੁਦ ਲਿਆ ਪਿਆ, ਠੀਕ ਹੈ ਜੀ। ਇੰਨੇ ਕਿ ਵੀਰੇ ਅਸੀਂ ਵੀ ਹੈਗੇ ਤਜਰਬੇ ਵਾਲੇ, ਠੀਕ ਹੈ। ਕਿਉਂਕਿ ਨਾ ਅੱਜ ਕੱਲ੍ਹ ਤੁਹਾਨੂੰ ਇੱਕ ਨਾ ਵੀਰੇ ਰੀਤ ਚੱਲੀ ਹੋਈ ਆ, ਹਰ ਬੰਦਾ ਵੀਰੇ ਟੀਕਿਆਂ ਦੇ ਵਿੱਚ ਵੜਿਆ ਵਿਆ, ਆਖੇ ਕਬੂਤਰ ਢਿੱਲਾ ਟੀਕਾ ਲਾ ਦਿਓ। ਵੀਰੇ ਦੇਖੋ, ਮੈਂ ਕਿਸੇ ਨੂੰ ਗਲਤ ਨਹੀਂ ਕਹਿ ਰਿਹਾ, ਪਲੀਜ਼ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਵੀਰੇ। ਚਲੋ ਠੀਕ ਹੈ, ਹਰ ਬੰਦਾ ਆਪਦੇ ਹਿਸਾਬ ਨਾਲ ਵੀਰੇ ਕਬੂਤਰਾਂ ਦਾ ਟਰੀਟਮੈਂਟ ਕਰਦਾ, ਪਰ ਨਾ ਆਪਣੇ ਆਮ ਕਬੂਤਰਬਾਜ਼ਾਂ ਨੂੰ ਮੇਰਾ ਵੀਰ ਇੱਕ ਆਦਤ ਆ, ਉਹ ਹਰ ਟੀਕਾ ਮੇਰਾ ਭਰਾ ਕਬੂਤਰ ਦੀ ਸਿੱਪ ਦੇ ਵਿੱਚ ਲਾਉਂਦੇ ਨੇ, ਹਰ ਟੀਕਾ ਵੀਰੇ। ਜਦ ਕਿ ਜੇਕਰ ਤੁਸੀਂ ਉਹਨਾਂ ਬਾਰੇ ਸਟੱਡੀ ਕਰੋਗੇ ਤੁਹਾਨੂੰ ਉੱਚੇ ਇਹ ਗੱਲ ਦਾ ਪਤਾ ਲੱਗੇਗਾ ਵੀਰੇ, ਹਰ ਟੀਕਾ, ਕੋਈ ਟੀਕਾ ਵੀਰੇ ਮਾਸ ਦੇ ਵਿੱਚ ਲੱਗਦਾ ਤੇ ਕੋਈ ਟੀਕਾ ਵੀਰੇ ਯਾਨੀ ਕਿ ਨਸਾਂ ਦੇ ਵਿੱਚ ਲੱਗਦਾ ਹੁੰਦਾ। ਇਹ ਗੱਲ ਦਾ ਤੁਸੀਂ ਕਿਸੇ ਵੀ ਆਪਣੇ ਲਿਹਾਜੀ, ਕਿਸੇ ਵੈਟਰਨਰੀ ਵੈਟਰਨਰੀ ਡਾਕਟਰ ਤੋਂ ਤੁਸੀਂ ਇਹ ਗੱਲ ਪੁੱਛ ਸਕਦੇ ਹੋ, ਠੀਕ ਹੈ ਜੀ। ਆਪਣੇ ਭਰਾ ਕੀ ਕਰਦੇ ਆ, ਫਲਾਣੇ ਦੀ ਮੂੰਹੋਂ ਸੁਣ ਲਿਆ, ਹਾਂ ਵੀ ਫਲਾਣੇ ਨੇ ਟੀਕਾ ਕਿਹਾ ਸੀਗਾ, ਟੀਕਾ ਚੱਕ ਕੇ ਲਾਤਾ ਸਿੱਪ 'ਚ। ਵੀਰੇ ਕਈ ਰਹਿਣਾ ਕਬੂਤਰ ਅੰਦਰੂਨੀ ਇਨਫੈਕਸ਼ਨ ਦੇ ਨਾਲ ਹੀ ਮਰ ਜਾਂਦਾ ਯਾਰ, ਠੀਕ ਹੈ। ਹੁਣ ਤੁਸੀਂ ਮੈਡੀਸਨ ਕੀ ਵਰਤਣੀ ਆ ਉਹ ਸੁਣ ਲਓ, ਤੁਹਾਨੂੰ ਮੈਂ ਸਿਰਫ ਬੋਲ ਕੇ ਦੱਸਾਂਗਾ ਤੇ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ ਤੇ ਮੇਰਾ ਭਰਾ ਨੋਟ ਕਰ ਲਓ, ਠੀਕ ਹੈ। ਚਾਹੇ ਯਾਰ ਦੇਖੋ ਮੈਂ ਸਾਰਿਆਂ ਨੂੰ ਭਰਾ ਮੰਨਦਾ, ਹੋ ਸਕਦਾ ਮੈਨੂੰ ਕੋਈ ਆਪਣਾ ਐਂਟੀ ਮੰਨਦਾ ਹੋਵੇ, ਚੱਕਰ ਹੀ ਕੋਈ ਨਹੀਂ ਵੀਰੇ, ਤੁਸੀਂ ਵੀ ਨੋਟ ਕਰ ਲਓ ਯਾਰ, ਤੁਹਾਡੇ ਵੀ ਬਹੁਤ ਕੰਮ ਆਏਗਾ। ਤੁਸੀਂ ਵੀ ਆਕਾਸ਼ ਭਰਾ ਨੂੰ ਦੁਆਵਾਂ ਦੋਗੇ, ਹਾਂ ਯਾਰ ਆਕਾਸ਼ ਭਰਾ ਦੀ ਦੱਸੀ ਹੋਈ ਦਵਾਈ ਨੇ ਸਾਡਾ ਕਬੂਤਰ ਬਚਾਤਾ, ਠੀਕ ਹੈ।
ਵੀਰੇ ਜਿਹੜੀ ਆਪਣੀ ਪਹਿਲੀ ਮੈਡੀਸਨ ਆ, ਉਹਦਾ ਨਾਮ ਹੈ ਜੀ ਸਿਪਲੌਕਸ ਟੀ ਜ਼ੈਡ, ਠੀਕ ਹੈ ਜੀ। ਹਰ ਬੰਦੇ ਨੂੰ ਪਤਾ, ਜਿਹੜਾ ਯਾਨੀ ਕਿ ਸੱਜਣ ਮੇਰੇ ਨਾਲ ਤਿੰਨ ਚਾਰ ਸਾਲਾਂ ਤੋਂ ਜੁੜਿਆ ਹੋਇਆ, ਉਹ ਬੰਦੇ ਨੂੰ ਇਹ ਦਵਾਈ ਬਾਰੇ ਪਤਾ ਆ ਜੀ, ਠੀਕ ਹੈ। ਅੱਠਵਾਂ ਹਿੱਸਾ ਸਿਪਲੌਕਸ ਟੀ ਜ਼ੈਡ ਟੈਬਲੇਟ ਦਾ, ਠੀਕ ਹੈ ਜੀ। ਤੇ ਅੱਠਵਾਂ ਹੀ ਹਿੱਸਾ ਤੁਸੀਂ ਲੈਣਾ ਆ ਪੈਰਾਸੀਟਾਮੋਲ ਗੋਲੀ ਦਾ, ਬੁਖਾਰ ਵਾਲੀ ਜਿਹੜੀ ਆਪਣੀ ਗੋਲੀ ਹੁੰਦੀ ਆ, ਠੀਕ ਹੈ। ਤੇ ਜਿਹੜੀ ਵੀਰੇ ਤੀਜੀ ਮੈਡੀਸਨ ਆਪਣੀ ਸਪੋਰੀਲੈਕ ਡੀ ਐਸ, ਉਹਦੇ ਵਿੱਚ ਲੈਕਟਿਕ ਐਸਿਡ ਹੁੰਦਾ ਜੀ, ਠੀਕ ਹੈ। ਉਸ ਗੋਲੀ ਦਾ ਮੇਰਾ ਭਰਾ ਤੁਸੀਂ ਚੌਥਾ ਹਿੱਸਾ ਲੈਣਾ ਆ, ਠੀਕ ਹੈ ਜੀ। ਔਰ ਵੀਰੇ ਅੱਧਾ ਐਮ ਐਲ ਤੁਸੀਂ ਲੈਣੀ ਆ ਬਰੂਟੋਨ, ਠੀਕ ਹੈ। ਤੇ ਵੀਰੇ ਦਸ ਐਮ ਐਲ ਤੁਸੀਂ ਆਪਣਾ ਸਾਦਾ ਪਾਣੀ ਲੈਣਾ ਮੇਰਾ ਭਰਾ, ਠੀਕ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਸ ਹਿਸਾਬ ਨਾਲ ਮੈਂ ਡੋਜ਼ ਦੱਸੀ ਆ, ਕਬੂਤਰ ਦਾ ਮੂੰਹ ਖੋਲ੍ਹ ਕੇ ਦਵਾਈ ਦੇ ਕੇ ਉੱਪਰੋਂ ਅੱਧਾ ਐਮ ਐਲ ਬਰੂਟੋਨ ਤੇ ਦਸ ਐਮ ਐਲ ਵੀਰੇ ਸਾਦਾ ਪਾਣੀ ਮਿਕਸ ਕਰਕੇ ਤੁਸੀਂ ਕਬੂਤਰ ਨੂੰ ਦੇ ਕੇ ਛੱਡ ਦਿਓ ਮੇਰਾ ਭਰਾ। ਕਬੂਤਰ ਨੂੰ ਉਸ ਥਾਂ ਤੇ ਰੱਖੋ ਜਿੱਥੇ ਕਬੂਤਰ ਸੁੱਕੀ ਕਣਕ ਦਾਣਾ ਨਾ ਖਾ ਪਾਵੇ। ਔਰ ਵੀਰੇ ਖਾਣ ਦੇ ਵਿੱਚ ਸਿਰਫ ਆਪਾਂ ਇੱਕ ਟਾਈਮ ਮਾਦੀ ਨੂੰ ਰੋਟੀ ਹੀ ਦਿੱਤੀ, ਕੋਈ ਛੋਲੇ ਨਹੀਂ ਦਿੱਤੇ, ਕੋਈ ਲਸਣ ਗੰਢਾ ਕੋਈ ਕੁਛ ਨਹੀਂ ਦਿੱਤਾ ਯਾਰ, ਸਿਵਾਏ ਸਿਰਫ ਆਪਣੀ ਜਿਹੜੀ ਆਮ ਰੋਟੀ ਹੁੰਦੀ ਆਪਾਂ ਆਮ ਘਰਾਂ ਵਿੱਚ ਖਾਂਦੇ, ਉਹ ਰੋਟੀ ਮੇਰਾ ਭਰਾ ਇੱਕ ਟਾਈਮ ਜਦੋਂ ਕਬੂਤਰ ਪੂਰਾ ਭੁੱਖਾ ਹੋਵੇ ਉਦੋਂ ਉਹਦੇ ਅੱਗੇ ਆਪਾਂ ਰੋਟੀਆਂ ਰੱਖ ਦਿੱਤੀਆਂ ਮੇਰਾ ਵੀਰ, ਠੀਕ ਹੈ। ਇਹ ਤਾਂ ਹੋ ਗਈ ਵੀਰੇ ਆਪਣੀ ਸੁਬਾਹ ਦੀ ਮੈਡੀਸਨ। ਤੇ ਜਿਹੜੀ ਆਪਾਂ ਮੈਡੀਸਨ ਮੇਰਾ ਭਰਾ ਸ਼ਾਮ ਨੂੰ ਦੇਣੀ ਆ, ਉਹ ਨੋਟ ਕਰ ਲਓ। ਇੱਕ ਵੀਰੇ ਆਪਣਾ ਲਿਕਸਨ ਪਾਊਡਰ ਆਉਂਦਾ ਆ, ਠੀਕ ਹੈ ਜੀ, ਇੱਕ ਚੁੰਡੀ ਤੁਸੀਂ ਉਹ ਲੈਣੀ ਆ। ਸੇਮ ਵੀਰੇ ਦਸ ਐਮ ਐਲ ਪਾਣੀ ਲੈ ਲਿਓ, ਵਿੱਚ ਵੀਰੇ ਇੱਕ ਚੁੰਡੀ ਲਿਕਸਨ ਪਾਊਡਰ ਆਪਣਾ ਆਉਂਦਾ, ਵੈਟਰਨਰੀ ਦੁਕਾਨ ਤੋਂ ਮਿਲ ਜਾਂਦਾ ਆ, ਠੀਕ ਹੈ। ਜਿਹੜਾ ਵੀਰੇ ਬੰਦਾ ਕਬੂਤਰ ਉਡਾਉਂਦਾ ਨਾ, ਚਲੋ ਰੱਖਦੀ ਤਾਂ ਸਾਰੀ ਦੁਨੀਆ ਕਬੂਤਰ ਰੱਖਦੀ ਆ, ਚੱਕਰੀ ਕੋਈ ਨਹੀਂ, ਪਰ ਵੀਰੇ ਜਿਹੜਾ ਬੰਦਾ ਅਸਲ ਕਬੂਤਰ ਉਡਾਉਂਦਾ ਹੋਊਗਾ ਨਾ, ਉਹਦੇ ਦਵਾਈ ਖਾਨੇ ਦੇ ਵਿੱਚ ਜਾਂ ਤਿਜੋਰੀ ਦੇ ਵਿੱਚ ਆਹ ਚੀਜ਼ ਲਾਜ਼ਮੀ ਹੋਊਗੀ। ਆਪਣੇ ਸਿਆਣੇ ਕਬੂਤਰਬਾਜ਼ਾਂ ਨੂੰ ਪਤਾ, ਜਿਹੜੇ ਭਰਾ ਆਹ ਚੀਜ਼ ਵਰਤਦੇ ਆ। ਵੀਰੇ ਦੁਪਹਿਰ ਦੇ ਟਾਈਮ ਤੁਸੀਂ ਕੀ ਕਰਨਾ, ਯਾਨੀ ਕਿ ਦਸ ਕੁ ਐਮ ਐਲ ਪਾਣੀ ਨਾਲ ਨਾ ਛੋਲਿਆਂ ਦੇ ਦਾਣੇ ਜਿੰਨਾ ਤੁਸੀਂ ਆਹ ਡੱਬੀ ਚੈੱਕ ਕਰ ਲਓ, ਆਪਣੇ ਆਮ ਪੰਸਾਰੀਆਂ ਤੋਂ ਮਿਲ ਜੂਗੀ ਲਬੂਬੇ ਕਬੀਰ, ਛੋਲਿਆਂ ਦੇ ਦਾਣੇ ਜਿੰਨਾ ਤੁਸੀਂ ਆਹ ਦੇਣਾ। ਜੇਕਰ ਠੰਡ ਆ ਤੁਹਾਡੀ ਕਬੂਤਰੀ ਮੇਰਾ ਭਰਾ ਜਾਂ ਕਬੂਤਰ ਵੀਰੇ ਖੁੱਡਿਆਂ ਅੰਦਰ ਛੱਡੋਗੇ ਨਾ, ਠਾਪ ਮਾਰੂਗਾ ਠਾਪ, ਠੀਕ ਆ, ਬਸ਼ਰਤੇ ਕਬੂਤਰ ਤੁਹਾਡਾ ਕੱਟ ਨਾ ਹੋਵੇ। ਤੇ ਮੇਰਾ ਭਰਾ ਦੱਸਿਓ ਫਿਰ ਕਿੱਦਾਂ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਨੁਕਤਾ। ਤੇ ਵੀਰੇ ਵੀਡੀਓ ਤੁਸੀਂ ਇੰਨੀ ਕੁ ਜ਼ਿਆਦਾ ਸ਼ੇਅਰ ਕਰਨੀ ਆ ਨਾ ਕਿ ਮੇਰਾ ਭਰਾ ਗੱਲਾਂ ਹੀ ਛੱਡ ਦਿਓ। ਆਪਾਂ ਨੇ ਮੰਨ ਕੇ ਚੱਲੋ ਜਿਹੜੇ ਸੱਜਣ ਆਪਾਂ ਨੂੰ ਪਿਆਰ ਕਰਦੇ ਆ ਉਹਨਾਂ ਤੱਕ ਵੀ ਜਾਵੇ, ਬਾਕੀ ਜਿਹੜੇ ਯਾਰ ਇੱਕ ਦੋ ਬੰਦੇ ਆਪਣੇ ਤੋਂ ਨਫ਼ਰਤ ਵੀ ਕਰਦੇ ਨਾ ਮੇਰਾ ਵੀਰ, ਚਲੋ ਯਾਰ ਅਸੀਂ ਕਿਸੇ ਨਾਲ ਨਹੀਂ ਨਫ਼ਰਤ ਕਰਦੇ, ਕਿਉਂ ਬੰਦੇ ਦਾ ਵੀਰੇ ਬੋਲ ਬਾਣਾ ਦੱਸ ਦਿੰਦਾ ਅਗਲਾ ਕੀ ਤੋਂ ਕੀ ਫੀਲ ਕਰਦਾ ਹਨਾ, ਉਹਨਾਂ ਤੱਕ ਵੀ ਵੀਰੇ ਤੁਸੀਂ ਵੀਡੀਓ ਆਹ ਪਹੁੰਚਾ ਦਿਓ। ਤੇ ਹੋ ਸਕਦਾ ਵੀਰੇ ਤੁਹਾਡੇ ਇੱਕ ਸ਼ੇਅਰ ਦੇ ਨਾਲ ਮੇਰਾ ਭਰਾ ਕਿਸੇ ਇੱਕ ਕਬੂਤਰ ਦੀ ਜਾਨ ਬਚ ਜੇ ਹਨਾ। ਤੇ ਬਾਕੀ ਚਲੋ ਠੀਕ ਆ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਜਿਹੇ ਜਾਨਵਰ, ਤੇ ਜੋ ਕੁਛ ਆਪਣੇ ਕੋਲੇ ਹੈਗਾ ਵੀਰੇ ਹੌਲੀ ਹੌਲੀ ਕਰਕੇ ਤੁਹਾਡੇ ਅੱਗੇ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਮੇਰਾ ਵੀਰ, ਬਕਾਇਦਾ ਪ੍ਰੂਫ ਦੇ ਨਾਲ, ਠੀਕ ਹੈ। ਸੁਣੀਆਂ ਸੁਣਾਈਆਂ ਜਾਂ ਇੱਧਰੋਂ ਉੱਧਰੋਂ ਚੱਕ ਕੇ ਉਹ ਗੱਲਾਂ ਨਹੀਂ ਮੈਂ ਤੁਹਾਨੂੰ ਦੱਸਾਂਗਾ ਮੇਰਾ ਭਰਾ, ਠੀਕ ਆ ਬਾਬਿਓ। ਚੈਨਲ ਨੂੰ ਜਾਂਦੇ ਜਾਂਦੇ ਮੇਰਾ ਵੀਰ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਠੀਕ ਹੈ ਜੀ।